ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਾਤਾ ਸੁਲੱਖਣੀ ਨੂੰ ਇਹ ਬਚਨ ਕੀਤੇ ਸਨ, ਜਿਹੜੀ ਗੁਰਤਾ ਗੱਦੀ ਹੈ ਇਹ ਧੁਰੋਂ ਬਖਸ਼ਿਸ਼ ਹੋਈ ਹੈ, ਜਿਸ ਨੂੰ ਪ੍ਰਾਪਤ ਹੋਣੀ ਹੈ ਉਸ ਨੇ ਹੀ ਗੁਰਤਾ ਗੱਦੀ ਦਾ ਮਾਲਕ ਬਣਨਾ ਹੈ। 1637 ਬਿਕਰਮੀ ਸੰਮਤ। ਕਹਿੰਦੇ ਸਤਿਗੁਰੂ ਰਾਮਦਾਸ ਮਹਾਰਾਜ ਜੀ ਦੇ ਤਾਇਆ ਜੀ ਦਾ ਸੁਪੁੱਤਰ ਭਾਈ ਸਹਾਰੀ ਮੱਲ ਲਾਹੌਰ ਰਹਿੰਦਾ। ਉਸਨੇ ਆ ਕਰਕੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਜੀ ਤੁਸੀਂ ਕਿਰਪਾ ਕਰੋ, ਮੇਰੇ ਸੁਪੁੱਤਰ ਦਾ ਵਿਆਹ ਹੈ, ਤੁਹਾਡੇ ਭਤੀਜੇ ਦਾ ਵਿਆਹ ਹੈ, ਮੇਰੇ ਨਾਲ ਲਾਹੌਰ ਚੱਲੋ, ਵਿਆਹ ਵਿੱਚ ਸ਼ਾਮਲ ਹੋਵੋ। ਸਤਿਗੁਰੂ ਰਾਮਦਾਸ ਮਹਾਰਾਜ ਨੇ ਬਚਨ ਕੀਤਾ ਵੀ ਇੱਕ ਤਾਂ ਸਾਡੇ ਕੋਲ ਇੱਥੇ ਪਹਿਲਾਂ ਬਹੁਤ ਸੰਗਤ ਜਮ੍ਹਾਂ ਹੈ, ਇਹਨਾਂ ਨੂੰ ਤਕਲੀਫ ਹੋਵੇਗੀ, ਨਾਲ ਜਾਣਾ ਪਵੇਗਾ। ਦੂਸਰਾ, ਜਿਹੜੀ ਸੰਗਤ ਹਜੇ ਆ ਰਹੀ ਹੈ ਸਾਡੇ ਦਰਸ਼ਨਾਂ ਵਾਸਤੇ, ਉਹਨਾਂ ਨੂੰ ਤਕਲੀਫ ਹੋਵੇਗੀ, ਉਹਨਾਂ ਨੂੰ ਪਹਿਲਾਂ ਇੱਥੇ ਆਉਣਾ ਪਵੇਗਾ, ਫਿਰ ਲਾਹੌਰ ਜਾਣਗੇ, ਇਸ ਲਈ ਅਸੀਂ ਜਾ ਨਹੀਂ ਸਕਦੇ। ਫਿਰ ਵਿਆਹ ਦਾ ਕਾਰਜ ਹੈ, ਉੱਥੇ ਸੰਗਤਾਂ ਜਮ੍ਹਾਂ ਹੋ ਜਾਣਗੀਆਂ, ਤੁਹਾਡਾ ਖਰਚਾ ਵੱਧ ਜਾਏਗਾ। ਬਾਬਾ ਸਹਾਰੀ ਮੱਲ ਕਹਿਣ ਲੱਗਿਆ, ਮਹਾਰਾਜ ਫਿਰ ਤੁਸੀਂ ਆਪਣਾ ਇੱਕ ਪੁੱਤਰ ਭੇਜ ਦਿਓ। ਸਤਿਗੁਰਾਂ ਨੇ ਕਿਹਾ ਠੀਕ ਹੈ। ਸਭ ਤੋਂ ਪਹਿਲਾਂ ਬਾਬਾ ਪ੍ਰਿਥੀ ਚੰਦ ਨੂੰ ਬੁਲਾਇਆ ਔਰ ਬਚਨ ਕੀਤਾ, ਤੁਹਾਡੇ ਤਾਇਆ ਜੀ ਦੇ ਸੁਪੁੱਤਰ ਦਾ ਵਿਆਹ ਹੈ ਔਰ ਇਹਨਾਂ ਦੇ ਨਾਲ ਤੁਸੀਂ ਲਾਹੌਰ ਜਾਣਾ ਕਰੋ, ਕਿਉਂਕਿ ਬਾਬਾ ਸਹਾਰੀ ਮੱਲ ਬਾਬਾ ਪ੍ਰਿਥੀ ਚੰਦ ਦਾ ਤਾਇਆ ਲੱਗਦਾ ਹੈ। ਤਾਂ ਉਸ ਸਮੇਂ ਸਾਧ ਸੰਗਤ ਬਾਬਾ ਪ੍ਰਿਥੀ ਚੰਦ ਕਹਿਣ ਲੱਗਿਆ, ਮਹਾਰਾਜ ਜਿਹੜੀ ਗੁਰੂ ਘਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਨਾ ਸੇਵਾ ਸੰਭਾਲ ਦੀ, ਕਿੰਨੀਆਂ ਸੰਗਤਾਂ ਆਉਂਦੀਆਂ ਨੇ, ਸਾਰਿਆਂ ਦਾ ਪ੍ਰਬੰਧ ਕਰਨਾ ਪੈਂਦਾ ਹੈ, ਮੈਂ ਨਹੀਂ ਜਾ ਸਕਦਾ। ਇਨਕਾਰ ਕਰ ਦਿੱਤਾ। ਮਹਾਰਾਜ ਨੇ ਕਿਹਾ ਵੀ ਗੁਰੂ ਅਮਰਦਾਸ ਮਹਾਰਾਜ ਦੀ ਬੜੀ ਸੰਗਤ ਹੈ, ਤੁਸੀਂ ਚਿੰਤਾ ਕਿਉਂ ਕਰਦੇ ਹੋ, ਹੋਰ ਸੇਵਾਦਾਰ ਜ਼ਿੰਮੇਵਾਰੀ ਸੰਭਾਲ ਲੈਣਗੇ, ਤੁਸੀਂ ਜਾਓ। ਬਾਬਾ ਪ੍ਰਿਥੀ ਚੰਦ ਦੂਜੇ ਨੰਬਰ ਤੇ ਕਹਿਣ ਲੱਗਿਆ ਵੀ ਮੈਂ ਇਹਨਾਂ ਵਿਆਹ ਦੇ ਕਾਰਜਾਂ ਵਿੱਚ ਨਹੀਂ ਪੈਂਦਾ, ਇਹਨਾਂ ਵਿੱਚ ਬੜੀ ਮੁਸ਼ਕਲ ਆਉਂਦੀ ਹੈ, ਟਾਲ ਦਿੱਤਾ, ਗੁਰੂ ਦਾ ਬਚਨ ਨਹੀਂ ਮੰਨਿਆ। ਫਿਰ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਧ ਸੰਗਤ ਦੂਜੇ ਸੁਪੁੱਤਰ ਬਾਬਾ ਮਹਾਦੇਵ ਜੀ ਨੂੰ ਸੱਦਿਆ ਔਰ ਕਿਹਾ ਕਿ ਤੁਸੀਂ ਆਪਣੇ ਤਾਇਆ ਜੀ ਦੇ ਸੁਪੁੱਤਰ ਦੇ ਵਿਆਹ ਤੇ ਲਾਹੌਰ ਜਾਣਾ ਕਰੋ। ਬਾਬਾ ਮਹਾਦੇਵ ਜੀ ਨੇ ਵੀ ਇਨਕਾਰ ਕਰ ਦਿੱਤਾ ਕਿ ਮਹਾਰਾਜ ਇਹ ਕਾਹਦੇ ਪਰਿਵਾਰ, ਕਾਹਦੇ ਰਿਸ਼ਤੇ, ਕਿਉਂਕਿ ਤਿਆਗ ਬਿਰਤੀ ਵਾਲੇ ਸਨ, ਪਰਿਵਾਰ ਵਿੱਚ ਨਹੀਂ ਪੈਣਾ ਚਾਹੁੰਦੇ ਸੀ। ਮਸਤ ਸੁਭਾਅ ਦੇ ਨਾਲ ਕਹਿ ਦਿੱਤਾ ਵੀ ਮੈਂ ਇਹਨਾਂ ਵਿੱਚ ਨਹੀਂ ਪੈਣਾ ਚਾਹੁੰਦਾ, ਮੈਂ ਕਿਸੇ ਵਿਆਹ ਵਿੱਚ ਨਹੀਂ ਜਾਣਾ, ਤਕਲੀਫ ਹੋਵੇਗੀ, ਪਹਿਲਾਂ ਇਹਨਾਂ ਵਿੱਚ ਜਾਣਾ ਪਵੇਗਾ, ਫਿਰ ਵਾਪਸ ਆਉਣਾ ਪਵੇਗਾ। ਟਾਲ ਦੇਣਾ ਕੀਤਾ।
ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਸਭ ਤੋਂ ਛੋਟੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹ ਵੀ ਕੋਲੇ ਖੜੇ ਸਨ। ਜਦੋਂ ਸਤਿਗੁਰਾਂ ਵੱਲ ਆਪਣਾ ਮੁਖ ਕੀਤਾ, ਸਤਿਗੁਰੂ ਅਰਜਨ ਦੇਵ ਮਹਾਰਾਜ ਦੋਹੇ ਹੱਥ ਜੋੜੇ ਔਰ ਪਿਤਾ ਜੀ ਅੱਗੇ ਸੀਸ ਝੁਕਾਇਆ, ਕਿਹਾ, ਪਿਤਾ ਜੀ ਜੋ ਆਗਿਆ ਹੈ। ਸਤਿਗੁਰੂ ਅਰਜਨ ਦੇਵ ਮਹਾਰਾਜ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸੁਪੁੱਤਰ ਜੀ, ਤੁਸੀਂ ਆਪਣੇ ਤਾਇਆ ਜੀ ਦੇ ਨਾਲ ਜਾਓ ਵਿਆਹ ਤੇ, ਵਿਆਹ ਦਾ ਕਾਰਜ ਸਮਾਪਤ ਹੋ ਜਾਏਗਾ, ਫਿਰ ਤੁਸੀਂ ਧਰਮਸ਼ਾਲਾ ਚਲੇ ਜਾਇਓ। ਜਿਹੜੀ ਉੱਥੇ ਧਰਮਸ਼ਾਲਾ ਹੈ ਉੱਥੇ ਚਲੇ ਜਾਇਓ ਔਰ ਉੱਥੇ ਰਹਿ ਕਰਕੇ ਸੰਗਤਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਨਾ ਹੈ, ਸੇਵਾ ਕਰਨੀ ਹੈ। ਜਦੋਂ ਸਾਡਾ ਹੁਕਮ ਹੋਵੇਗਾ ਨਾ, ਉਦੋਂ ਤੁਸੀਂ ਵਾਪਸ ਆਉਣਾ, ਸਾਡੇ ਹੁਕਮ ਤੋਂ ਬਿਨਾਂ ਤੁਸੀਂ ਵਾਪਸ ਨਹੀਂ ਆਉਣਾ। ਸੋ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਪਿਤਾ ਜੀ ਦਾ ਬਚਨ ਮੰਨ ਕਰਕੇ ਸਾਧ ਸੰਗਤ ਲਾਹੌਰ ਜਾਂਦੇ ਨੇ। ਵਿਆਹ ਦਾ ਕਾਰਜ ਹੁੰਦਾ ਹੈ, ਫਿਰ ਧਰਮਸ਼ਾਲਾ ਚਲੇ ਜਾਂਦੇ ਹਨ। ਉੱਥੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕਰਕੇ ਸ਼ਬਦ ਕੀਰਤਨ ਹੁੰਦਾ ਹੈ, ਬਾਣੀ ਦਾ ਪਾਠ ਹੁੰਦਾ ਹੈ, ਕਥਾ ਵਿਚਾਰ ਹੁੰਦੀ ਹੈ। ਸਮਾਂ ਲੰਘਦਾ ਗਿਆ, ਸਮਾਂ ਲੰਘਦਿਆ ਗਿਆ, ਕਹਿੰਦੇ ਕਈ ਮਹੀਨੇ ਲੰਘ ਗਏ। ਪਿਤਾ ਸਤਿਗੁਰਾਂ ਦੇ ਦਰਸ਼ਨ ਕੀਤੇ ਤੋਂ ਬਿਨਾਂ ਮਨ ਵਿੱਚ ਵਿਛੋੜੇ ਦੀ ਚਿਣਗ ਜਾਗ ਪਈ, ਪ੍ਰੇਮ ਜਾਗ ਪਿਆ ਕਿ ਕਿਵੇਂ ਨਾ ਕਿਵੇਂ ਸਤਿਗੁਰਾਂ ਦੇ ਦਰਸ਼ਨ ਹੋ ਜਾਣ। ਬਾਬਾ ਬੁੱਢਾ ਜੀ ਔਰ ਇੰਨੇ ਗੁਰਮੁਖ ਗੁਰਸਿੱਖ, ਉਹਨਾਂ ਦੀ ਸੰਗਤ ਮਿਲਦੀ ਸੀ। ਮਨ ਵਿੱਚ ਤੜਫ ਪੈਦਾ ਹੋ ਗਈ। ਉਸ ਤੜਫ ਦੇ ਵਿੱਚ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਇੱਕ ਚਿੱਠੀ ਲਿਖੀ। ਚਿੱਠੀ ਵਿੱਚ ਇਹ ਸ਼ਬਦ ਲਿਖਿਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸਾਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ, ਹਉ ਘੋਲੀ ਜੀਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀ। ਇਹ ਚਿੱਠੀ ਲਿਖ ਕੇ ਨਾ ਇੱਕ ਗੁਰਸਿੱਖ ਨੂੰ ਕਿਹਾ ਵੀ ਅੰਮ੍ਰਿਤਸਰ ਜਾ, ਇਹ ਸਤਿਗੁਰਾਂ ਨੂੰ ਮੇਰੀ ਸੁਨੇਹਾ ਚਿੱਠੀ ਭੇਜ ਦੇਣਾ ਕਰ। ਉਹ ਗੁਰਸਿੱਖ ਆਇਆ, ਉਹਨੇ ਦੇਖਿਆ ਬਾਬਾ ਪ੍ਰਿਥੀ ਚੰਦ ਸਭ ਤੋਂ ਅੱਗੇ ਹੈ, ਸਤਿਗੁਰਾਂ ਦਾ ਵੱਡਾ ਭਰਾ ਹੈ। ਬਾਬਾ ਪ੍ਰਿਥੀ ਚੰਦ ਨੂੰ ਉਹ ਚਿੱਠੀ ਦੇ ਦਿੱਤੀ ਵੀ ਆਹ ਚਿੱਠੀ ਰੱਖ, ਇਹ ਸਤਿਗੁਰਾਂ ਨੂੰ ਦੇ ਦੀ, ਤੁਹਾਡੇ ਛੋਟੇ ਭਰਾਤਾ ਸ੍ਰੀ ਅਰਜਨ ਜੀ ਨੇ ਲਾਹੌਰ ਤੋਂ ਭੇਜੀ ਹੈ। ਬਾਬਾ ਪ੍ਰਿਥੀ ਚੰਦ ਚਾਹੁੰਦਾ ਹੀ ਨਹੀਂ ਸੀ ਵੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇੱਥੇ ਆਉਣ, ਕਿਉਂਕਿ ਗੁਰਤਾ ਗੱਦੀ ਦੇ ਵਿੱਚ ਸਭ ਤੋਂ ਵੱਡਾ ਵੱਡਾ ਅੜਿੱਕਾ ਲੱਗਦੇ ਸਨ। ਤਾਂ ਉਸ ਸਮੇਂ ਜਿਹੜੀ ਚਿੱਠੀ ਸੀ ਲੈ ਕੇ ਆਪਣੇ ਕੋਲ ਰੱਖ ਲਈ। ਅਗਲੇ ਦਿਨ ਉਸ ਸਿੱਖ ਨੂੰ ਕਹਿ ਦਿੱਤਾ ਵੀ ਗੁਰੂ ਮਹਾਰਾਜ ਨੇ ਚਿੱਠੀ ਦੇਖ ਲਈ ਹੈ, ਸ੍ਰੀ ਅਰਜਨ ਜੀ ਨੂੰ ਕਹੋ ਵੀ ਤੁਸੀਂ ਹਜੇ ਲਾਹੌਰ ਹੀ ਰਹਿਣਾ। ਉਹ ਗੁਰਸਿੱਖ ਵਾਪਸ ਆਇਆ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੁਨੇਹਾ ਦਿੱਤਾ। ਕੋਈ ਸਮਾਂ ਹੋਰ ਲੰਘ ਗਿਆ।
ਜਦੋਂ ਅੰਦਰ ਵਿਛੋੜਾ ਸੀ, ਪ੍ਰੇਮ ਸੀ, ਗੁਰੂ ਸਾਹਿਬ ਦੇ ਦਰਸ਼ਨਾਂ ਦੀ ਭੁੱਖ ਸੀ, ਤੇ ਮਹਾਰਾਜ ਨੇ ਫਿਰ ਇੱਕ ਚਿੱਠੀ ਲਿਖੀ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਹਉ ਘੋਲ ਕਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ। ਇਹ ਦੂਜਾ ਪਦਾ ਲਿਖਿਆ। ਉਸੇ ਗੁਰਸਿੱਖ ਨੂੰ ਕਿਹਾ ਵੀ ਇਹ ਚਿੱਠੀ ਲੈ ਕੇ ਜਾਣੀ ਹੈ, ਸਤਿਗੁਰਾਂ ਨੂੰ ਦੇਣੀ ਹੈ। ਉਹ ਗੁਰਸਿੱਖ ਚਿੱਠੀ ਲੈ ਕੇ ਆਇਆ। ਬਾਬਾ ਪ੍ਰਿਥੀ ਚੰਦ ਨੇ ਫਿਰ ਪਛਾਣ ਲਿਆ ਵੀ ਇਹ ਤਾਂ ਉਹੀ ਸਿੱਖ ਆ ਗਿਆ, ਚਿੱਠੀ ਲੈ ਕੇ ਆਇਆ ਹੋਣਾ। ਚਿੱਠੀ ਫੜ ਲਈ। ਅਗਲੇ ਦਿਨ ਕਹਿ ਦਿੱਤਾ ਵੀ ਚਿੱਠੀ ਮੈਂ ਗੁਰੂ ਸਾਹਿਬ ਨੂੰ ਦੇ ਦਿੱਤੀ ਹੈ, ਤੇਰਾ ਸੁਨੇਹਾ ਵੀ ਦੇ ਦਿੱਤਾ ਹੈ। ਗੁਰੂ ਮਹਾਰਾਜ ਨੇ ਕਿਹਾ ਵੀ ਅਜੇ ਹੋਰ ਲਾਹੌਰ ਰੁਕੋ। ਉਸ ਗੁਰਸਿੱਖ ਨੂੰ ਸ਼ੱਕ ਪੈ ਗਿਆ ਵੀ ਕੋਈ ਗੜਬੜ ਹੈ। ਉਹਨੇ ਵਾਪਸ ਆ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਹਾ, ਮਹਾਰਾਜ ਉਹ ਮੈਨੂੰ ਲੱਗਦਾ ਵੀ ਤੁਹਾਡਾ ਵੱਡਾ ਭਰਾ ਪ੍ਰਿਥੀ ਚੰਦ ਉਹ ਨਹੀਂ ਚਾਹੁੰਦਾ ਵੀ ਤੁਸੀਂ ਅੰਮ੍ਰਿਤਸਰ ਵਾਪਸ ਜਾਓ। ਉਸ ਸਮੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕੇ ਦੇਖਿਆ, ਮਹਿਸੂਸ ਕੀਤਾ ਵੀ ਸੱਚ ਹੈ, ਗੁਰੂ ਮਹਾਰਾਜ ਤਾਂ ਚਾਹੁੰਦੇ ਨੇ ਵੀ ਅਸੀਂ ਵਾਪਸ ਆ ਜਾਈਏ, ਪਰ ਸਾਡਾ ਵੱਡਾ ਭਰਾ ਨਹੀਂ ਚਾਹੁੰਦਾ। ਫਿਰ ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਤੀਸਰੀ ਚਿੱਠੀ ਲਿਖੀ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜੀਓ ਘੋਲ ਕਮਾਈ ਤੇ ਸੱਚੇ ਗੁਰ ਦਰਬਾਰੇ। ਤੀਸਰੀ ਚਿੱਠੀ ਲਿਖ ਕਰਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਹੁਣ ਪ੍ਰਿਥੀ ਚੰਦ ਨੂੰ ਬਿਲਕੁਲ ਨਹੀਂ ਮਿਲਣਾ, ਪੂਰੀ ਧਿਆਨ ਦੇ ਨਾਲ ਚੌਕਸਾਈ ਕਰਕੇ ਉੱਥੇ ਜਾਣਾ। ਜਦੋਂ ਗੁਰੂ ਮਹਾਰਾਜ ਦੀਵਾਨ ਸਾਜੇ, ਸਿੱਧਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਚਰਨਾਂ ਚਿੱਠੀ ਰੱਖ ਲਈ। ਹੁਣ ਉਹ ਗੁਰਸਿੱਖ ਗਿਆ, ਅੰਮ੍ਰਿਤਸਰ ਪਹੁੰਚਿਆ। ਪਹਿਲਾਂ ਆਸੇ-ਪਾਸੇ ਲੁਕ ਜਾਣਾ ਕੀਤਾ ਵੀ ਕਿਤੇ ਪ੍ਰਿਥੀ ਚੰਦ ਦੀ ਨਿਗਾਹ 'ਚ ਨਾ ਆ ਜਾਣ, ਕਿਉਂਕਿ ਮੇਨ ਪ੍ਰਬੰਧਕ ਸੀ, ਸਾਰੀ ਜ਼ਿੰਮੇਵਾਰੀ ਉਹਦੇ ਕੋਲ ਸੀ। ਤਾਂ ਜਦੋਂ ਤੀਜੇ ਪਹਿਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਦੀਵਾਨ ਸਜਿਆ, ਉਹ ਗੁਰਸਿੱਖ ਸਿੱਧਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਗਿਆ, ਬੇਨਤੀ ਕੀਤੀ, ਮਹਾਰਾਜ ਜੀ ਲਾਹੌਰ ਤੋਂ ਆਇਆ, ਤੁਹਾਡੇ ਸੁਪੁੱਤਰ ਸ੍ਰੀ ਅਰਜਨ ਜੀ ਨੇ ਇਹ ਚਿੱਠੀ ਭੇਜੀ ਹੈ, ਉਹਨਾਂ ਦੇ ਅੰਦਰ ਬਹੁਤ ਵਿਰਾਗ ਹੈ, ਉਹ ਤਾਂ ਬਹੁਤ ਘੱਟ ਸੌਂਦੇ ਨੇ, ਬਹੁਤ ਘੱਟ ਬੋਲਦੇ ਨੇ, ਅੱਖਾਂ 'ਚ ਨੀਰ ਵਹਿੰਦਾ ਰਹਿੰਦਾ ਹੈ, ਬਹੁਤ ਘੱਟ ਖਾਂਦੇ ਨੇ, ਹਮੇਸ਼ਾ ਹੀ ਤੁਹਾਡੇ ਗੁਣ ਗਾਉਂਦੇ ਰਹਿੰਦੇ ਨੇ। ਸਤਿਗੁਰੂ ਜੀ ਕਿਰਪਾ ਕਰੋ। ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਚਿੱਠੀ ਪੜ੍ਹੀ ਹੈ, ਹਿਰਦੇ ਵਿੱਚ ਵਿਰਾਗ ਆ ਗਿਆ, ਅੱਖਾਂ 'ਚ ਅੱਥਰੂ ਆ ਗਏ। ਜਾਣਦੇ ਸਭ ਕੁਝ ਸਨ, ਅੰਤਰਜਾਮੀ ਸਤਿਗੁਰੂ ਸਭ ਕੁਝ ਜਾਣਦੇ ਸਨ, ਪਰ ਇਹ ਪਰਖ ਪੈ ਜਾਂਦੀ ਹੈ ਸਾਧ ਸੰਗਤ। ਤਾਂ ਉਸ ਸਮੇਂ ਬਾਬਾ ਬੁੱਢਾ ਜੀ ਨੂੰ ਬੁਲਾਇਆ, ਕਿਹਾ ਕਿ ਕੱਲ੍ਹ ਨੂੰ ਸਵੇਰੇ ਹੀ ਜਾ ਕਰਕੇ ਸਾਡੇ ਛੋਟੇ ਸੁਪੁੱਤਰ ਸ੍ਰੀ ਅਰਜਨ ਜੀ ਨੂੰ ਲਾਹੌਰ ਤੋਂ ਲੈ ਕੇ ਆਓ। ਹੁਣ ਬਾਬਾ ਬੁੱਢਾ ਜੀ ਅਗਲੇ ਦਿਨ ਜਾਂਦੇ ਨੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੜੇ ਪ੍ਰੇਮ ਦੇ ਨਾਲ ਲਾਹੌਰ ਤੋਂ ਲੈ ਕੇ ਆਉਂਦੇ ਨੇ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਸਾਹਿਬ ਆਏ ਨੇ। ਇੱਧਰ ਸਤਿਗੁਰੂ ਰਾਮਦਾਸ ਮਹਾਰਾਜ ਜੀ ਦਾ ਦੀਵਾਨ ਸਜਿਆ ਹੈ। ਆਉਂਦਿਆਂ ਹੀ ਸਤਿਗੁਰੂ ਮਹਾਰਾਜ ਚਰਨਾਂ ਤੇ ਪੈ ਗਏ, ਅੱਖਾਂ ਵਿੱਚ ਅੱਥਰੂ ਨੇ, ਵਿਰਾਗ ਦੇ ਵਿੱਚ। ਉਸ ਸਮੇਂ ਸਤਿਗੁਰੂ ਰਾਮਦਾਸ ਮਹਾਰਾਜ ਜੀ ਦੋਹਾਂ ਹੱਥਾਂ ਨਾਲ ਉਠਾ ਕਰਕੇ ਆਪਣੇ ਗਲ ਦੇ ਨਾਲ ਲਾਇਆ, ਕਿਹਾ ਸ਼ਾਬਾਸ਼ ਸੁਪੁੱਤਰ, ਆਗਿਆ ਮੰਨੀ ਹੈ, ਕਿਉਂਕਿ ਦੋ ਪੁੱਤਰਾਂ ਨੇ ਆਗਿਆ ਨਹੀਂ ਸੀ ਮੰਨੀ। ਤੁਸੀਂ ਗੁਰੂ ਘਰ ਦੀ ਔਰ ਸਾਡੀ ਕੁੱਲ ਦੀ ਪੂਰੀ ਰੱਖ ਲੈਣਾ ਕੀਤੀ ਹੈ। ਬਹੁਤ ਬਚਨ ਕੀਤੇ। ਫਿਰ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਚਿੱਠੀ ਪੜ੍ਹੀ ਹੈ, ਪਰ ਉਹਦੇ ਵਿੱਚ 3 ਅੰਕ ਲਿਖਿਆ ਹੋਇਆ। ਕੀ ਗੱਲ ਪੁੱਤਰ ਜੀ, 2 ਅੰਕ, ਪਹਿਲਾ ਤੇ ਦੂਜਾ, ਉਹ ਕਿੱਥੇ ਨੇ? ਜਦੋਂ ਕੋਈ ਵੀ ਬਾਣੀ ਦਾ ਸ਼ਬਦ ਪੜ੍ਹਦੇ ਆ, ਉਹ 'ਚ ਪਹਿਲਾ ਪਦਾ ਆਉਂਦਾ, ਦੂਜਾ ਆਉਂਦਾ, ਤੀਜਾ ਆਉਂਦਾ, ਚੌਥਾ ਪਦਾ ਆਉਂਦਾ, ਪਰ ਤੁਸੀਂ ਇਹ ਤੀਜਾ ਪਦਾ ਲਿਖ ਕੇ ਭੇਜਿਆ। ਉਸ ਸਮੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਸਤਿਗੁਰੂ ਜੀ 2 ਚਿੱਠੀਆਂ ਹੋਰ ਦਿੱਤੀਆਂ ਸਨ। ਉਸ ਸਿੱਖ ਨੇ ਕਿਹਾ, ਮਹਾਰਾਜ ਜੀ ਉਹ ਮੈਂ ਚਿੱਠੀਆਂ ਲੈ ਕੇ ਆਇਆ ਸੀ, ਪਰ ਤੁਹਾਡੇ ਵੱਡੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਨੇ ਉਹ ਚਿੱਠੀਆਂ ਰੱਖ ਲਈਆਂ ਸਨ ਤੇ ਮੈਨੂੰ ਜ਼ੁਬਾਨੀ ਕਹਿ ਦਿੱਤਾ ਸੀ ਗੁਰੂ ਮਹਾਰਾਜ ਜੀ ਨੇ ਚਿੱਠੀ ਪੜ੍ਹ ਲਈ ਹੈ ਔਰ ਇਹ ਬਚਨ ਕੀਤਾ ਕਿ ਅਜੇ ਲਾਹੌਰ ਰਹੋ। ਇਹ ਬਚਨ ਸਤਿਗੁਰੂ ਰਾਮਦਾਸ ਮਹਾਰਾਜ ਨੇ ਉਸੇ ਸਮੇਂ ਇੱਕ ਸਿੱਖ ਨੂੰ ਕੋਲੇ ਬੁਲਾਇਆ, ਕਿਹਾ ਪ੍ਰਿਥੀ ਚੰਦ ਨੂੰ ਬੁਲਾ ਕੇ ਲੈ ਕੇ ਆਓ। ਬਾਬੇ ਪ੍ਰਿਥੀ ਚੰਦ ਨੂੰ ਬੁਲਾਇਆ ਗਿਆ। ਸਤਿਗੁਰੂ ਅਰਜਨ ਦੇਵ ਮਹਾਰਾਜ, ਸਤਿਗੁਰੂ ਰਾਮਦਾਸ ਮਹਾਰਾਜ ਪੁੱਛਦੇ ਨੇ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 2 ਚਿੱਠੀਆਂ ਭੇਜੀਆਂ ਸਨ, ਉਹ ਕਿੱਥੇ ਨੇ? ਤਾਂ ਉਸ ਸਮੇਂ ਪ੍ਰਿਥੀ ਚੰਦ ਕਹਿਣ ਲੱਗਿਆ ਵੀ ਮੈਨੂੰ ਤਾਂ ਕੋਈ ਚਿੱਠੀ ਨਹੀਂ ਮਿਲੀ, ਨਾ ਹੀ ਮੈਨੂੰ ਇਸ ਸਿੱਖ ਨੇ ਕੋਈ ਚਿੱਠੀ ਦਿੱਤੀ ਹੈ, ਇਸ ਨੂੰ ਭੁਲੇਖਾ ਪਿਆ ਹੋਵੇਗਾ, ਇਹਨੇ ਰਸਤੇ 'ਚ ਡੇਗ ਦਿੱਤੀ ਹੋਣੀ ਹੈ। ਉਹ ਸਿੱਖ ਕਹਿਣ ਲੱਗਿਆ, ਨਹੀਂ ਮਹਾਰਾਜ ਜੀ, ਮੈਂ ਇਸ ਨੂੰ ਚਿੱਠੀਆਂ ਦਿੱਤੀਆਂ ਸਨ। ਸਤਿਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਵੀ ਪ੍ਰਿਥੀ ਚੰਦ, ਜੇ ਤੇਰੇ ਕੋਲ ਚਿੱਠੀਆਂ ਨੇ ਤਾਂ ਦੇ ਦੇ, ਝੂਠ ਨਾ ਬੋਲ, ਕਿਉਂਕਿ ਝੂਠ ਪਾਪ ਹੈ। ਤਾਂ ਉਸ ਸਮੇਂ ਸਾਧ ਸੰਗਤ ਗੁਰੂ ਮਹਾਰਾਜ ਨੇ ਇੱਕ ਸਿੱਖ ਨੂੰ ਬੁਲਾਇਆ, ਕੰਨ ਵਿੱਚ ਕਹਿਣਾ ਕੀਤਾ ਕਿ ਪ੍ਰਿਥੀ ਚੰਦ ਦੇ ਘਰ ਜਾਣਾ ਹੈ। ਜਿਹੜਾ ਇਹ ਆਪਣੇ ਉੱਪਰ ਚੋਲਾ ਪਾਉਂਦਾ ਹੈ ਨਾ, ਉੱਪਰ ਇੱਕ ਲਿਬਾਸ ਪਾਉਂਦਾ ਹੈ, ਉਹ ਇਹਦੀ ਘਰ ਵਾਲੀ ਤੋਂ ਮੰਗ ਕੇ ਲੈ ਕੇ ਆ। ਤਾਂ ਉਸ ਸਮੇਂ ਸਾਧ ਸੰਗਤ ਉਹ ਗੁਰਸਿੱਖ ਪ੍ਰਿਥੀ ਚੰਦ ਦੇ ਘਰ ਗਿਆ, ਜਿਹੜਾ ਉਹ ਚੋਲਾ ਸੀ ਪ੍ਰਿਥੀ ਚੰਦ ਦਾ ਉਹ ਲੈ ਕੇ ਆਂਦਾ। ਗੁਰੂ ਮਹਾਰਾਜ ਜੀ ਨੇ ਪ੍ਰਿਥੀ ਚੰਦ ਦੇ ਅੱਗੇ ਉਹ ਚੋਲਾ ਕਰਕੇ ਬਚਨ ਕੀਤਾ ਵੀ ਇਹਦੇ ਵਿੱਚੋਂ ਤੂੰ ਆਪ ਹੀ ਕੱਢ। ਪ੍ਰਿਥੀ ਚੰਦ ਨੇ ਨਿੰਮੋ ਝਾਣਾ ਹੋ ਕਰਕੇ ਉਹ ਜਿਹੜੀਆਂ ਚਿੱਠੀਆਂ ਸਨ ਚੋਲੇ ਦੇ ਵਿੱਚ ਰੱਖੀਆਂ ਹੋਈਆਂ ਸੀ, ਉਹਨਾਂ ਨੂੰ ਬਾਹਰ ਕੱਢਿਆ, ਸਤਿਗੁਰਾਂ ਨੂੰ ਦਿਖਾਇਆ। ਮਹਾਰਾਜ ਕਹਿਣ ਲੱਗੇ, ਤੂੰ ਤਾਂ ਮੀਣਾ ਹੈ, ਤੂੰ ਉਹ ਕੰਮ ਕੀਤਾ ਹੈ ਜਿਸ ਕਰਕੇ ਆਪਣਾ ਗੁਰਤਾ ਗੱਦੀ ਦਾ ਹੱਕ ਗਵਾ ਦਿੱਤਾ ਹੈ। ਹੁਣ ਸਭ ਸੰਗਤਾਂ ਨੂੰ ਤੇਰਾ ਇਹ ਕਰਮ ਪ੍ਰਗਟ ਹੋ ਗਿਆ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਉਸ ਸਮੇਂ ਸਤਿਗੁਰਾਂ ਨੇ ਆਪਣੇ ਗਲ ਨਾਲ ਲਾਇਆ ਔਰ ਉਹ ਜਿਹੜੀਆਂ ਦੋ ਚਿੱਠੀਆਂ ਸਨ ਪੜ੍ਹਨਾ ਕੀਤੀਆਂ, ਸੰਗਤ ਨੂੰ ਪੜ੍ਹ ਕੇ ਸੁਣਾਈਆਂ। ਤੇ ਫਿਰ ਸਾਧ ਸੰਗਤ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਮਹਾਰਾਜ ਬਾਬਾ ਬੁੱਢਾ ਜੀ, ਤੁਸੀਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਸੰਗਤ ਕੀਤੀ ਹੈ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੰਗਤ ਕੀਤੀ ਹੈ, ਸ੍ਰੀ ਗੁਰੂ ਅਮਰਦਾਸ ਮਹਾਰਾਜ ਚਰਨਾਂ 'ਚ ਰਹੇ ਹੋ, ਤੁਹਾਨੂੰ ਇਹ ਲੱਗਦਾ ਵੀ ਇਹਨਾਂ ਵਿੱਚ ਉਹੀ ਗੁਣ ਨੇ, ਗੁਰਤਾ ਗੱਦੀ ਵਾਲੇ ਗੁਣ ਤੁਹਾਨੂੰ ਲੱਗਦੇ ਨੇ? ਬਾਬਾ ਬੁੱਢਾ ਜੀ ਨੇ ਦੋਹੇ ਹੱਥ ਜੋੜੇ, ਕਹਿਣ ਲੱਗੇ, ਮਹਾਰਾਜ ਜੀਓ, ਤੁਸੀਂ ਸਾਡੇ ਤੋਂ ਵੱਧ ਅੰਤਰਜਾਮੀ ਹੋ, ਗਿਆਤਾ ਹੋ, ਸਰਬੱਤਤਾ ਵਾਲੇ ਹੋ, ਗੁਰਤਾ ਗੱਦੀ ਦੇ ਮਾਲਕ ਹੋ। ਮਹਾਰਾਜ ਜੀ, ਤੁਸੀਂ ਆਪ ਹੀ ਇਸ ਗੱਲ ਦਾ ਨਿਰਣਾ ਕਰ ਸਕਦੇ ਹੋ, ਮੇਰੀ ਪਛਾਣ 'ਚ ਤਾਂ ਇਹ ਪੂਰੇ ਨੇ। ਉਸੇ ਦਿਨ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਜਿਹੜੇ ਨੇੜੇ ਨੇੜੇ ਪਿੰਡਾਂ ਵਿੱਚ ਗੁਰਸਿੱਖ ਸੰਗਤਾਂ ਰਹਿੰਦੀਆਂ ਸਨ, ਉਹਨਾਂ ਨੂੰ ਹੁਕਮਨਾਮੇ ਭੇਜੇ, ਸੰਗਤਾਂ ਨੂੰ ਬੁਲਾਇਆ ਗਿਆ। ਕੁਝ ਕੁ ਦਿਨਾਂ ਬਾਅਦ ਸਾਧ ਸੰਗਤ ਦੀਵਾਨ ਸਜਾਇਆ ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇੱਕ ਤਖਤ ਤੇ ਬਿਠਾ ਕਰਕੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ 5 ਪੈਸੇ ਇੱਕ ਨਾਲੀਅਰ ਅੱਗੇ ਰੱਖਣਾ ਕੀਤਾ, ਨਮਸਕਾਰ ਕੀਤੀ, ਤਿੰਨ ਪਰਕਰਮਾ ਕੀਤੀਆਂ। ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ। ਇਸ ਤਰ੍ਹਾਂ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰਤਾ ਗੱਦੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਬਖਸ਼ਣਾ ਕੀਤੀ।